ਹੁਣ ਆਹ ਜਿਹੜਾ ਡਰੱਗਸ ਦਾ ਮਾਮਲਾ ਹੈ, ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ। ਮੈਂ ਹੋਮ ਮਿਨਿਸਟਰ ਹਾਂ, ਅਸੀਂ ਡਰੱਗ ਨੂੰ ਮਾਫੀਆ ਫੜੇ, ਭੋਲਾ ਫੜਿਆ, ਹੁਣ ਅਸੀਂ ਫੜਿਆ ਤੇ ਹੋਇਆ ਕੀ, ਜਦੋਂ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ, ਇਹਨਾਂ ਨੇ ਕਿਹਾ ਆਪਾਂ ਨਾਂ ਹੀ ਸਰਕਾਰ ਦੇ ਪਾ ਦਿਓ, ਫੜਨ ਵਾਲੇ ਅਸੀਂ। ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਿਆ ਜਾਂਦਾ ਹੈ ਤੇ ਉਹ ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ, ਕੀ ਤੁਸੀਂ ਮੰਨੋਗੇ? ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੂੰ ਚੱਕ ਲਏ ਤੇ ਬਾਰ-ਬਾਰ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈਣ ਲੱਗੇ, ਨਹੀਂ ਜੀ ਉਹਨੇ ਕਿਹਾ ਸੀ, ਉਹਨੇ ਕਿਹਾ ਸੀ, ਕਿਉਂਕਿ ਉਹਨਾਂ ਦਾ ਏਮ ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ, ਕਿੰਨੇ ਡਿਵੈਲਪਮੈਂਟ ਕੀਤੀ, ਕਿੰਨੀ ਪੰਜਾਬ ਦੀ ਤਰੱਕੀ ਹੋਈ, ਇਹਨਾਂ ਨੇ ਵਾਪਸ ਹੋਣਾ, ਇੱਕੋ ਤਰੀਕਾ ਹੈ, ਫਿਰ ਤੋਂ ਝੂਠ ਦਾ ਸਹਾਰਾ ਲਈਏ। ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ, ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲੱਗ ਪਏ।